ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਪੰਦਰਾਂ ਅਗਸਤ ਨੂੰ ਆਪਾਂ ਪੰਜਾਬ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਕਿਸਾਨ ਵੀਰਾਂ ਨਾਲ ਕਿ ਅੱਜ ਪੰਦਰਾਂ ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਵੀਰੋ, ਪਹਿਲਾਂ ਅੱਜ ਸੁਤੰਤਰ ਦਿਵਸ, ਆਜ਼ਾਦੀ ਦਿਨ ਦੀਆਂ ਸਾਰੇ ਵੀਰਾਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੀ ਕਿ ਅੱਜ ਵੀਰੋ ਤਕਰੀਬਨ ਸਵੇਰ ਕੁ ਦੇ ਸਮੇਂ ਤੋਂ ਤਿੰਨ ਚਾਰ ਵਜੇ ਤੋਂ ਲੈ ਕੇ ਇੱਕ ਤਕੜਾ ਬੱਦਲੀ ਸਿਸਟਮ ਬਣਿਆ ਸੀ, ਜੋ ਪੰਜਾਬ ਦੇ ਉੱਤਰੀ ਤਰਾਈ ਇਲਾਕਿਆਂ ਨੂੰ, ਜਿਵੇਂ ਕਿ ਵੀਰੋ ਕਪੂਰਥਲਾ, ਪਠਾਨਕੋਟ, ਰੂਪਨਗਰ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਜੋ ਦੁਆਬੇ ਦੇ ਭਾਗ ਨੇ, ਖਾਸ ਕਰਕੇ ਵੀਰੋ ਕੁਛ ਮਾਝੇ ਦੇ ਇਹਦੇ ਨਾਲ ਲੱਗਦੇ ਖੇਤਰ ਵੀਰੋ, ਉਹਨਾਂ ਖੇਤਰਾਂ ਨੂੰ ਪ੍ਰਭਾਵਿਤ ਕੀਤਾ। ਸਵੇਰ ਦੇ ਤਕਰੀਬਨ ਵੀਰੋ ਤਿੰਨ ਕੁ ਵਜੇ ਤੋਂ ਲੈ ਕੇ ਹੁਣ ਤੱਕ ਵੀ ਉੱਥੇ ਮੀਂਹ ਦੀਆਂ ਕਾਰਵਾਈਆਂ ਟੁੱਟ ਟੁੱਟਵੀਆਂ ਵੀਰੋ ਰੁਕ ਰੁਕ ਕੇ ਜਾਰੀ ਨੇ। ਕੁਛ ਖੇਤਰਾਂ ਦੇ ਵਿੱਚ ਦਰਮਿਆਨਾ, ਕੁਛ ਖੇਤਰਾਂ ਵਿੱਚ ਹਲਕਾ, ਕੁਛ ਖੇਤਰਾਂ ਵਿੱਚ ਬੂੰਦਾਬਾਂਦੀ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਬਾਕੀ ਵੀਰੋ, ਬੱਦਲਵਾਈ ਪੰਜਾਬ ਦੇ ਤਕਰੀਬਨ ਸੱਠ ਸੱਤਰ ਖੇਤਰਾਂ ਦੇ ਵਿੱਚ, ਸੱਤ ਪਰਸੈਂਟ ਸੱਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਬੱਦਲਾਂ ਦੀ ਆਵਾਜਾਈ ਵੀਰੋ ਪੰਜਾਬ ਦੇ ਕੁਛ ਖੇਤਰਾਂ ਦੇ ਵਿੱਚ ਦੀ ਆਪਾਂ ਨੂੰ ਦੇਖਣ ਨੂੰ ਮਿਲੇਗੀ। ਇੱਕ ਵੀਰੋ ਆਉਂਦੇ ਸਮੇਂ ਦੇ ਵਿੱਚ ਸਿਸਟਮ ਹੋਰ ਜੋ ਪੂਰਬੀ ਭਾਗਾਂ ਤੋਂ ਪ੍ਰਭਾਵਿਤ ਕਰੇਗਾ ਪੰਜਾਬ ਨੂੰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਵੀਰੋ, ਉਸ ਤੋਂ ਬਾਅਦ ਪਟਿਆਲੇ ਦੇ ਭਾਗ ਅਤੇ ਕੁਛ ਭਾਗ ਵੀਰੋ ਇਹਦੇ ਵਿੱਚ ਆਉਣਗੇ, ਆਪਣਾ ਦੱਖਣੀ ਭਾਗ ਜੋ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਦੋ ਚਾਰ ਘੰਟਿਆਂ ਦੇ ਵਿੱਚ ਬੱਦਲੀ ਕਾਰਵਾਈਆਂ ਦੇਖਣ ਨੂੰ ਛੋਟੀਆਂ ਮੋਟੀਆਂ ਮਿਲ ਸਕਦੀਆਂ ਨੇ। ਬੱਦਲ ਵੀਰੋ ਪੰਜਾਬ ਦੇ ਸੱਤਰ ਅੱਸੀ ਪਰਸੈਂਟ ਖੇਤਰਾਂ ਦੇ ਵਿੱਚੋਂ ਦੀ ਆਵਾਜਾਈ ਕਰਨਗੇ, ਪਰ ਵੀਰੋ ਬਰਸਾਤ ਦੇ ਅਸਾਰ ਦਸ ਵੀਹ ਪਰਸੈਂਟ ਖੇਤਰਾਂ ਵਿੱਚ ਹੀ ਹੋਣਗੇ, ਜ਼ਿਆਦਾ ਵੱਡੇ ਕੋਈ ਭਾਰੀ ਮੀਂਹ ਦੇ ਅਸਾਰ ਦੱਖਣੀ ਭਾਗਾਂ ਦੇ ਵਿੱਚ ਨਹੀਂ ਹੋਣਗੇ। ਪਿਛਲੇ ਤਕਰੀਬਨ ਵੀਰੋ ਦੋ ਤਿੰਨ ਦਿਨਾਂ ਤੋਂ ਲੈ ਕੇ ਲਗਾਤਾਰ ਜੋ ਪੰਜਾਬ ਦੇ ਉੱਤਰੀ ਭਾਗ ਨੇ, ਤਰਾਈ ਏਰੀਏ ਨੇ ਵੀਰੋ, ਉਹ ਭਾਗ ਜੋ ਪੱਛਮੀ ਨੇ, ਇਹ ਪ੍ਰਭਾਵਿਤ ਹੋ ਰਹੇ ਨੇ। ਪਰ ਫਿਲਹਾਲ ਵੀਰੋ ਪੰਜਾਬ ਦਾ ਜੋ ਦੱਖਣੀ ਹਿੱਸਾ ਹੈ, ਜੋ ਕਿ ਹਰਿਆਣਾ ਤੇ ਰਾਜਸਥਾਨ ਦੇ ਨੇੜੇ ਪੈਂਦਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਬਰਸਾਤ ਤੋਂ ਇਹ ਏਰੀਏ ਵਾਂਝੇ ਨੇ। ਫਿਲਹਾਲ ਇਹਨਾਂ ਖੇਤਰਾਂ ਵਿੱਚ ਵੀਰੋ ਬਾਰਿਸ਼ ਕੋਈ ਜ਼ਿਆਦਾ ਨਹੀਂ ਹੋਈ, ਟੁੱਟਵੇਂ ਭਾਗਾਂ ਦੇ ਵਿੱਚ ਵੀਰੋ ਬਰਸਾਤ ਹੋ ਰਹੀ ਹੈ। ਸੋ ਵੀਰੋ ਇੱਦਾਂ ਦਾ ਮਾਹੌਲ ਹੀ ਅੱਜ ਦੇਖਣ ਨੂੰ ਮਿਲੂਗਾ, ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ ਇਹਨਾਂ ਖੇਤਰਾਂ ਦੇ ਵਿੱਚ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਤੇ ਕਿਤੇ ਕਿਤੇ ਕਿਣਮਿਣ ਵੀਰੋ ਥੋੜ੍ਹੇ ਮੋਟੇ ਭਾਗਾਂ ਦੇ ਵਿੱਚ ਹੋ ਸਕਦੀ ਹੈ। ਦੁਪਹਿਰ ਤੋਂ ਬਾਅਦ ਵੀਰੋ ਅਚਾਨਕ ਜੋ ਬੱਦਲ ਬਣਦੇ ਨੇ, ਉਹ ਕਿਸੇ ਵੀ ਖੇਤਰਾਂ ਦੇ ਵਿੱਚ ਬਣ ਕੇ ਮੌਸਮ ਨੂੰ ਪ੍ਰਭਾਵਿਤ ਕਰ ਸਕਦੇ ਨੇ, ਪਰ ਕੋਈ ਜ਼ਿਆਦਾ ਵੱਡਾ ਸਿਸਟਮ ਵੀਰੋ ਨਹੀਂ ਹੈ ਜੋ ਪੰਜਾਬ ਦੇ ਜ਼ਿਆਦਾਤਰ ਭਾਗਾਂ ਨੂੰ ਪ੍ਰਭਾਵਿਤ ਕਰੇ। ਚਾਲੀ ਪੰਤਾਲੀ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ। ਬਾਕੀ ਭਾਗਾਂ ਦੇ ਵਿੱਚ ਧੁੱਪ ਵੀ ਦੇਖਣ ਨੂੰ ਮਿਲੇਗੀ, ਗਰਮੀ ਦਾ ਮਾਹੌਲ ਵੀ ਮਿਲੇਗਾ ਤੇ ਬੱਦਲਾਂ ਦੀ ਆਵਾਜਾਈ ਵੀ ਰਹੇਗੀ। ਬਾਕੀ ਵੀਰੋ ਸ਼ਾਮ ਦੀ ਵੀਡੀਓ ਵਿੱਚ, ਸਵੇਰ ਦੀ ਵੀਡੀਓ ਵਿੱਚ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰ ਲਈ ਹਾਜ਼ਰ ਹੋਵਾਂਗੇ। ਹਵਾਵਾਂ ਵੀਰੋ ਅੱਜ ਵੀ ਦੱਖਣ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ। ਹਵਾਵਾਂ ਦਾ ਰੁੱਖ ਵੀਰੋ ਜ਼ਿਆਦਾ ਤੇਜ਼ ਨਹੀਂ, ਮੱਧਮ ਹੀ ਹਵਾਵਾਂ ਰਹਿਣਗੀਆਂ ਦਿਨ ਦੇ ਸਮੇਂ, ਤੇ ਵੀਰੋ ਬੱਦਲਵਾਈ ਦੇ ਸਮੇਂ ਥੋੜ੍ਹੀਆਂ ਹਵਾਵਾਂ ਤੇਜ਼ ਹੋ ਸਕਦੀਆਂ ਨੇ। ਬਾਕੀ ਕੋਈ ਹੋਰ ਵੱਡੀ ਤਬਦੀਲੀ ਵੀਰੋ ਮੌਸਮ ਦੇ ਵਿੱਚ ਨਹੀਂ ਹੋਵੇਗੀ। ਸੋ ਵੀਰੋ ਮੌਸਮ ਦੀ ਹਰ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।